ਅਕਾਲੀ ਦਲ ਪੰਜਾਬ ਦੇ ਨਾਲ ਨਾਲ ਯੂਪੀ 'ਚ ਵੀ ਸਿਆਸੀ ਦਾਅ ਖੇਡਣ ਜਾ ਰਿਹਾ। ਇਸ ਲਈ ਪਾਰਟੀ ਨੇ ਜੋ ਜ਼ਿੰਮੇਵਾਰੀ ਦਿੱਤੀ ਹੈ, ਉਹ ਸਾਂਸਦ ਪ੍ਰੇਮ ਸਿੰਘ ਚੰਦੂਮਾਜਰਾ, ਜੋ ਕਿ ਪਾਰਟੀ ਦੇ ਇੰਚਾਰਜ ਬਣਾਏ ਗਏ ਨੇ ਯੂਪੀ ਦੇ ਵਿੱਚ। ਪਾਰਟੀ ਕਿਸ ਤਰੀਕੇ ਨਾਲ ਯੂਪੀ ਦੇ ਵਿੱਚ ਚੋਣਾਂ ਦੀ ਤਿਆਰੀ ਕਰ ਰਹੀ ਹੈ, ਕਿ ਪਾਰਟੀ ਇਕੱਲਿਆਂ ਤੌਰ ਤੇ ਲੜੂਗੀ ਜਾਂ ਕਿਸੇ ਨਾਲ ਭਾਈਵਾਲ ਕਰੇਗੀ, ਇਸ ਮੁੱਦੇ ਨਾਲ ਗੱਲਬਾਤ ਕਰਨੀ ਸਾਡੇ ਨਾਲ ਮੌਜੂਦ ਨੇ ਪ੍ਰੇਮ ਸਿੰਘ ਚੰਦੂਮਾਜਰਾ। ਚੰਦੂਮਾਜਰਾ ਜੀ, ਪੰਜਾਬ 'ਚ ਪੂਰਾ ਦਾਅ ਲੱਗਾ ਹੋਇਆ ਤੇ ਯੂਪੀ ਵੱਲ ਜਾਣਾ ਕਿਸ ਤਰੀਕੇ ਨਾਲ?
ਦੇਖੋ, ਸ਼੍ਰੋਮਣੀ ਅਕਾਲੀ ਦਲ ਅੱਜ ਤੋਂ ਨਹੀਂ, ਹਮੇਸ਼ਾ ਜਦੋਂ ਤੋਂ ਅਕਾਲੀ ਦਲ ਹੋਂਦ 'ਚ ਆਇਆ ਉਦੋਂ ਤੋਂ ਹੀ ਕੇਵਲ ਪੰਜਾਬ ਵਿੱਚ ਹੀ ਨਹੀਂ ਬਲਕਿ ਦੇਸ਼ ਔਰ ਦੁਨੀਆ ਭਰ ਦੇ ਵਿੱਚ ਕਿਤੇ ਸਿੱਖ ਸੰਸਥਾਵਾਂ, ਸਿੱਖ ਸਿਧਾਂਤ, ਸਿੱਖ ਪਰੰਪਰਾਵਾਂ, ਮਾਨਤਾਵਾਂ ਨੂੰ ਕਿਤੇ ਵੀ ਕੋਈ ਚੁਣੌਤੀ ਆਈ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਬੋਲਦਾ ਰਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿੱਥੇ ਹਰ ਵਰਗ ਦੀ ਰਾਖੀ ਕਰਦਾ, ਹਰ ਧਰਮ ਦਾ ਸਨਮਾਨ ਕਰਦਾ, ਉੱਥੇ ਖਾਸ ਤੌਰ 'ਤੇ ਪੰਥਕ ਵਿਚਾਰਧਾਰਾ ਦੀ ਪਹਿਰੇਦਾਰੀ ਕਰਦਾ। ਸੋ ਇਸ ਲਈ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਕਿਤੇ ਪੰਥਕ ਵਿਚਾਰਧਾਰਾ ਵਾਲੇ ਲੋਕ ਨੇ, ਖਾਸ ਤੌਰ 'ਤੇ ਪੰਜਾਬੀ ਜਿਹੜੇ ਜਿੱਥੇ ਬੈਠੇ ਨੇ, ਉਹਨਾਂ ਦੀ ਹੱਕਾਂ ਦੀ ਆਵਾਜ਼ ਅਕਾਲੀ ਦਲ ਬਣਦਾ। ਬੜੀਆਂ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ ਨੇ। ਇਸੇ ਕਰਕੇ ਅਕਾਲੀ ਦਲ ਨੇ ਪਹਿਲਾਂ ਵੀ ਰਾਜਸਥਾਨ ਦੇ ਵਿੱਚ ਵੀ ਚੋਣਾਂ ਲੜੀਆਂ, ਦਿੱਲੀ 'ਚ ਵੀ, ਹਰਿਆਣੇ 'ਚ ਵੀ, ਉੱਤਰ ਪ੍ਰਦੇਸ਼ ਦੇ ਵਿੱਚ ਵੀ। ਜਥੇਬੰਦੀ ਨੂੰ ਹੋਰ ਮਜ਼ਬੂਤ ਕਰਨ ਦਾ ਸਾਡਾ ਮਕਸਦ ਇਹ ਆ ਕਿ ਉੱਥੇ ਬਹੁਤ ਸਾਰੇ ਐਸੇ ਮਸਲੇ ਨੇ, ਜਿਵੇਂ ਹੁਣ ਪੀਲੀਭੀਤ ਦੇ ਵਿੱਚ ਕੈਦੀ ਸੱਤ ਡਿਟੇਨ ਕੀਤੇ ਹੋਏ ਲੋਕ ਸੀ, ਸੱਤਾਂ ਨੂੰ ਮਾਰਤਾ ਅਠਾਈਆਂ ਵਿੱਚੋਂ, ਅਤੇ ਜਿਨ੍ਹਾਂ 'ਤੇ ਦੋਸ਼ੀਆਂ 'ਤੇ ਮੁਕੱਦਮੇ ਚੱਲ ਰਹੇ ਸੀ ਉਹਨਾਂ ਦੇ ਕੇਸ ਵਾਪਸ ਲੈ ਲਏ। ਮਤਲਬ ਇਸ ਕਿਸਮ ਦੇ ਹੁਣ ਗਿਆਨ ਗੋਦੜੀ ਗੁਰਦੁਆਰਾ ਸਾਹਿਬ ਦੀ ਜ਼ਮੀਨ ਦਾ ਮਸਲਾ, ਇਸ ਕਿਸਮ ਦੇ ਕਈ ਮਸਲੇ ਨੇ। ਸਹਾਰਨਪੁਰ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਜ਼ਮੀਨ 'ਤੇ ਇਨਕਰੋਚਮੈਂਟ ਕੋਈ ਲੋਕ ਕਰਦੇ ਸੀ, ਕੇਸ ਉਲਟਾ ਸਿੱਖਾਂ ਸਮਾਜ ਦੇ ਲੋਕਾਂ ਦੇ ਬਣਾ ਤੇ। ਇਸ ਤਰ੍ਹਾਂ ਦੇ ਮਸਲਿਆਂ ਨੂੰ ਮਤਲਬ ਅਕਾਲੀ ਦਲ ਚੁੱਕ ਰਿਹਾ ਅਤੇ ਨਾਲ ਰਾਜਨੀਤਿਕ ਪਾਵਰ ਜਿਹੜੀ ਸ਼ੇਅਰ ਕਰਨ ਲਈ ਅਕਾਲੀ ਦਲ ਸਮਝਦਾ ਕਿ ਸਾਡੀ ਜਿਹੜੀ ਸਿੱਖ ਸਮਾਜ ਦੇ ਲੋਕ ਨੇ ਅੱਡ ਅੱਡ ਪਾਰਟੀਆਂ 'ਚ ਵੰਡੇ ਹੋਏ ਨੇ, ਉਹਨਾਂ ਨੂੰ ਇੱਕ ਝੰਡੇ ਥੱਲੇ ਇਕੱਠੇ ਕਰਕੇ ਉਹਨਾਂ ਦੀ ਸ਼ਕਤੀ ਨੂੰ ਮਜ਼ਬੂਤ ਕਰਕੇ ਅਸੀਂ ਉਹਨਾਂ ਨੂੰ ਰਾਜਨੀਤਿਕ ਸੱਤਾ ਵਿੱਚ ਵੀ ਭਾਗੀਦਾਰੀ ਬਣਾਈਏ।
ਪਾਰਟੀ ਉੱਥੇ ਯੂਪੀ ਦੇ ਵਿੱਚ ਇਕੱਲਿਆਂ ਚੋਣ ਲੜਨ ਜਾ ਰਹੀ ਹੈ?
ਨਹੀਂ, ਇਕੱਲਿਆਂ ਨਹੀਂ ਲੜੇਗੀ, ਕਿਉਂਕਿ ਸਾਡਾ ਪੰਜਾਬ ਵਿੱਚ ਵੀ ਗਠਬੰਧਨ ਬੀਜੇਪੀ ਨਾਲ, ਨੈਸ਼ਨਲ ਲੈਵਲ 'ਤੇ ਵੀ ਬੀਜੇਪੀ ਨਾਲ ਗਠਬੰਧਨ ਆ। ਸਾਡੀ ਪ੍ਰਾਥਮਿਕਤਾ ਬੀਜੇਪੀ ਨਾਲ ਹੋਏਗੀ, ਪਰ ਉਹ ਤੋਂ ਪਹਿਲਾਂ ਚੋਣਾਂ ਲੜਨਾ ਜਾਂ ਗਠਬੰਧਨ ਕਰਨ ਤੋਂ ਪਹਿਲਾਂ ਸਾਡਾ ਜਿਹੜੀ ਪ੍ਰਾਥਮਿਕਤਾ ਉਹ ਇਹ ਆ ਵੀ ਅਸੀਂ ਪਾਰਟੀ ਨੂੰ ਔਰਗਨਾਈਜ਼ ਕਰੀਏ, ਪਾਰਟੀ ਨੂੰ ਜਥੇਬੰਦ ਕਰੀਏ ਅਤੇ ਜਿਹੜੀ ਖਿੰਡੀ ਪੁੰਡੀ ਸ਼ਕਤੀ ਹੈ ਸਾਡੀ ਉਹਨੂੰ ਸਾਰੀ ਨੂੰ ਇੱਕ ਥਾਂ 'ਤੇ ਇਕੱਠੇ ਕਰੀਏ, ਫਿਰ ਕਿਸੇ ਨਾਲ ਗੱਲ ਕਰਨ ਦੀ ਗੱਲ ਆਏਗੀ।
ਪਰ ਬੀਜੇਪੀ ਪਰ ਬੀਜੇਪੀ ਇਹ ਕਹਿ ਰਹੀ ਹੈ ਕਿ ਵੀ ਉਹ ਇਕੱਲਿਆਂ ਚੋਣ ਲੜਨ ਜਾ ਰਹੀ ਹੈ, ਜੇ ਵਿੱਚ ਤੁਹਾਡਾ ਉਹਨਾਂ ਦਾ ਅਲਾਈਅੰਸ ਨਹੀਂ ਹੁੰਦਾ ਤਾਂ ਫਿਰ ਤੁਸੀਂ ਇਕੱਲੇ ਲੜੋਗੇ ਜਿਵੇਂ ਹਰਿਆਣਾ 'ਚ?
ਨਹੀਂ, ਬੀਜੇਪੀ ਦਾ ਜਿਹੜਾ ਕਹਿਣ ਦਾ ਮਕਸਦ ਆ ਉਹ ਤਾਂ ਜਿਹੜੀਆਂ ਆਲਰੇਡੀ ਉੱਥੇ ਪਾਰਟੀਆਂ ਨੇ ਉਹਨਾਂ ਦੇ ਨਾਲ ਸੰਬੰਧਿਤ ਸੀ, ਕਿਉਂਕਿ ਅਕਾਲੀ ਦਲ ਪਹਿਲਾਂ ਹੋਂਦ ਵਿੱਚ ਨਹੀਂ ਸੀ ਉੱਥੇ। ਅਕਾਲੀ ਦਲ ਤਾਂ ਜੇ ਆਪਣੇ ਮੁੱਢਲੇ ਸਟੇਜ ਦੇ ਵਿੱਚ, ਅਕਾਲੀ ਦਲ ਤਾਂ ਜੇ ਜਥੇਬੰਦਕ ਤੌਰ 'ਤੇ ਆਪਣੀ ਐਗਜ਼ਿਸਟੈਂਸ ਸ਼ੋਅ ਕਰ ਰਿਹਾ, ਅਤੇ ਉਹ ਤੋਂ ਬਾਅਦ ਬੀਜੇਪੀ ਨੂੰ ਹੋਰ ਕੀ ਚਾਹੀਦਾ? ਜੇ ਅਕਾਲੀ ਦਲ ਇੱਕ ਬਹੁਤ ਵੱਡੀ ਸ਼ਕਤੀ ਨੂੰ ਇਕੱਠੀ ਕਰਕੇ ਉਹਨਾਂ ਦੇ ਨਾਲ ਜੁੜੇਗਾ ਤਾਂ ਬੀਜੇਪੀ ਲਈ ਤਾਂ ਇਹ ਅੱਛਾ ਮੌਕਾ ਹੋਏਗਾ।
ਜੇ ਬੀਜੇਪੀ ਨਹੀਂ ਅਲਾਈਅੰਸ ਕਰਦੀ ਫਿਰ?
ਨਹੀਂ, ਨਾ ਕਰਨ ਦਾ ਮਕਸਦ ਇਹ ਨਹੀਂ ਹੈ, ਕਿਉਂਕਿ ਬੀਜੇਪੀ ਨੂੰ ਇਸ ਭਾਅ ਕੇ ਮਹਿੰਗਾ ਬੀਜੇਪੀ ਨੂੰ ਜਿੱਥੇ ਯੂਪੀ ਦੀ ਇੱਕ ਬਹੁਤ ਵੱਡੀ ਚੁਣੌਤੀ ਆ, ਉੱਥੇ ਇੱਕ ਬਹੁਤ ਵੱਡਾ ਸਮਾਜ ਬੀਜੇਪੀ ਦੇ ਨਾਲ ਖੜ੍ਹੇਗਾ, ਤਾਂ ਕੁਦਰਤੀ ਤੌਰ 'ਤੇ ਬੀਜੇਪੀ ਤਾਂ ਖੁਸ਼ਕਿਸਮਤੀ ਹੋਏਗੀ। ਅਸੀਂ ਵੀ ਚਾਹੁੰਦੇ ਹਾਂ ਵੀ ਜਦੋਂ ਅਸੀਂ ਦੇਸ਼ ਦੇ ਵਿੱਚ ਬੀਜੇਪੀ ਦੇ ਨਾਲ ਜੁੜੇ ਹੋਏ ਹਾਂ, ਪੰਜਾਬ 'ਚ ਜੁੜੇ ਹੋਏ ਹਾਂ, ਬਾਕੀ ਥਾਂ 'ਤੇ ਵੀ ਵੱਧ ਤੋਂ ਵੱਧ ਕਰੀਏ। ਅਸੀਂ ਵੈਸੇ ਆਪਣਾ ਮਾਣ ਸਨਮਾਨ ਅਤੇ ਸੱਤਾ 'ਚ ਭਾਗੀਦਾਰੀ ਜ਼ਰੂਰ ਚਾਹੁੰਦੇ ਹਾਂ।
ਪਰ ਕਿਉਂਕਿ ਹਰਿਆਣੇ ਦੇ ਵਿੱਚ ਇਨੈਲੋ ਦੀ ਤੁਸੀਂ ਸਪੋਰਟ ਕੀਤੀ ਤਾਂ ਬੀਜੇਪੀ ਨਾਲ
ਇਨੈਲੋ ਦਾ ਮਸਲਾ ਹੋਰ ਸੀ, ਇਨੈਲੋ ਦੇ ਨਾਲ ਸਾਡੇ ਪੁਰਾਣੇ ਸੰਬੰਧ ਸੀ ਅਤੇ ਇਨੈਲੋ ਨਾਲ ਲੰਮੇ ਸਮੇਂ ਤੋਂ ਬੀਜੇਪੀ ਤੋਂ ਵੀ ਪਹਿਲਾਂ ਦੇ ਅਲਾਇੰਸ ਰਿਹਾ। ਇੱਕ ਪਰਿਵਾਰਕ ਰਿਸ਼ਤਾ ਲਾ ਲਓ, ਇੱਕ ਸਿਧਾਂਤਕ ਰਿਸ਼ਤਾ ਲਾ ਲਓ, ਕਿਸਾਨੀ ਦੇ ਤੌਰ 'ਤੇ ਮਤਲਬ ਜਾਤੀ ਰਿਸ਼ਤਾ ਲਾ ਲਓ, ਲੰਮੇ ਸਮੇਂ ਦਾ ਭਾਰਤੀ ਜਨਤਾ ਪਾਰਟੀ ਤੋਂ ਵੀ ਪਹਿਲਾਂ ਦਾ ਇਨੈਲੋ ਨਾਲ ਜੁੜਿਆ ਹੋਇਆ ਸੀ। ਹਰਿਆਣੇ ਦਾ ਮਸਲਾ ਹੋਰ ਸੀ। ਉੱਤਰ ਪ੍ਰਦੇਸ਼ 'ਚ ਕੋਈ ਇਸ ਤਰ੍ਹਾਂ ਦਾ ਮਸਲਾ ਨਹੀਂ ਹੈ। ਉੱਤਰ ਪ੍ਰਦੇਸ਼
ਕਿੰਨੀਆਂ ਸੀਟਾਂ ਦੇ ਤੁਸੀਂ ਆਪਣੇ ਉਮੀਦਵਾਰ ਖੜੇ ਕਰਨ ਦੀ ਤਿਆਰੀ ਚੋਂ ਵੀ ਤੁਹਾਨੂੰ ਲੱਗਦਾ?
ਦੇਖੋ, ਉੱਥੇ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ। ਪਹਿਲਾਂ ਮੈਂ ਪਹਿਲਾਂ ਦੱਸਿਆ ਵੀ ਅਜੇ ਹਾਲ ਦੀ ਘੜੀ ਦਾ ਅਸੀਂ ਜਥੇਬੰਦਕ ਸ਼ਕਤੀ ਮਜ਼ਬੂਤ ਕਰ ਰਹੇ ਹਾਂ ਔਰ ਜਿਸ ਤਰ੍ਹਾਂ ਦੀਆਂ ਸੰਭਾਵਨਾਵਾਂ ਨੇ, ਅੰਦਾਜ਼ੇ ਨੇ, ਪੈਂਤੀ ਚਾਲੀ ਸੀਟਾਂ 'ਤੇ ਸਾਡੇ ਲੋਕ ਜਿਹੜੇ ਨੇ ਉਹ ਅਸਰ ਰੱਖਦੇ ਨੇ, ਜਿੱਤਣ ਤੇ ਹਰਾਉਣ ਦੀ ਸਮਰੱਥਾ ਰੱਖਦੇ ਨੇ।
ਨਿਰਮਲ ਜੀ, ਅੱਜ ਮੀਡੀਆ ਦੇ ਹਵਾਲੇ ਨਾਲ ਕੁਝ ਬਿਆਨ ਵੀ ਆਏ ਨੇ, ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ ਹੈ, ਉਹਦੇ ਵਿੱਚ ਇਹ ਗੱਲ ਦਾਅਵਾ ਕੀਤਾ ਗਿਆ ਹੈ ਕਿ ਬਹੁਤ ਵੱਡਾ ਅਕਾਲੀ ਦਲ ਨੂੰ ਝਟਕਾ ਲੱਗਣ ਵਾਲਾ, ਬਹੁਤ ਸਾਰੇ ਮੈਂਬਰ ਆ ਜਿਹੜੇ ਉਹ ਕਾਂਗਰਸ ਸ਼ਾਮਲ ਹੋਣ ਜਾ ਰਹੇ ਨੇ।
ਕੈਪਟਨ ਅਮਰਿੰਦਰ ਸਿੰਘ ਤਾਂ ਮੰਗੇਰੀ ਲਾਲ ਦੇ ਸੁਪਨਿਆਂ 'ਚ ਰਹਿੰਦਾ, ਉਹ ਹਮੇਸ਼ਾ ਹੀ ਹਵਾਈ ਗੱਲਾਂ ਕਰਦੇ ਰਹਿੰਦੇ ਆ, ਹਵਾਈ ਕਿਲੇ ਬਣਾਉਂਦੇ ਰਹਿੰਦੇ ਆ। ਉਹ ਤਾਂ ਜਦੋਂ ਰਿਜ਼ਲਟ ਨਹੀਂ ਸੀ ਆਇਆ ਉਦੋਂ ਡੀ ਜੀ ਪੀ ਲਾ ਲਏ ਸੀ ਉਹਨੇ, ਤਾਂ ਚੀਫ ਸੈਕਟਰੀ ਦੀ ਅਪੁਆਇੰਟਮੈਂਟਾਂ ਕਰਤੀਆਂ ਸੀ। ਅਤੇ ਆਹ ਜਿਹੜਾ ਉਹਨੂੰ ਭੁਲੇਖਾ, ਉਹ ਆਪਣੀ ਪਾਰਟੀ ਨੂੰ ਤਾਂ ਸੰਭਾਲ ਕੇ ਰੱਖੇ, ਉਹਦੀ ਪਾਰਟੀ ਨੂੰ ਸੰਭਾਲ ਲਵੇ, ਉਹੀ ਬਹੁਤ ਵੱਡੀ ਗੱਲ ਆ, ਉਹਨੂੰ ਦੂਜਿਆਂ ਦਾ ਫਿਕਰ ਕਰਨ ਦੀ ਲੋੜ ਨਹੀਂ।
ਇਹਨਾਂ ਚੋਣਾਂ ਦੇ ਵਿੱਚ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਮੁੱਖ ਜਿਹੜੀ ਟੱਕਰ ਹੈ ਉਹ ਕਿਹਦੇ ਨਾਲ ਔਰ ਆਮ ਆਦਮੀ ਪਾਰਟੀ ਨੂੰ ਕਿੱਡੀ ਕੁ ਵੱਡੀ ਚੁਣੌਤੀ ਮੰਨਦੀ ਹੈ?
ਆਮ ਆਦਮੀ ਪਾਰਟੀ ਦੇਖੋ ਕਿਸੇ ਟਾਈਮ ਸਾਡੇ ਲਈ ਇੱਕ ਚੈਲੰਜ ਬਣ ਗਈ ਸੀ, ਪਰ ਹੁਣ ਅੱਜ ਦੇ ਦਿਨਾਂ ਦੇ ਵਿੱਚ ਆਮ ਪਾਰਟੀ ਦੀ ਹਵਾ ਜਿਹੜੀ ਬੁਰੀ ਤਰ੍ਹਾਂ ਨਿਕਲੀ, ਖਾਸ ਤੌਰ ਐਸ ਵਾਈ ਐਲ ਦੇ ਮੁੱਦੇ ਨੇ ਔਰ ਜਿਹੜਾ ਦਿੱਲੀ ਦੇ ਵਿੱਚ ਪਿਆ ਉਹ ਢਾਉਣ ਦੇ ਮੁੱਦੇ ਨੇ, ਔਰ ਦਿੱਲੀ ਦੇ ਵਿੱਚ ਜਿਸ ਤਰ੍ਹਾਂ ਉਹਦਾ ਪਤਾ ਲੱਗਿਆ ਵੀ ਨਾ ਉੱਥੇ ਬਿਜਲੀ ਆ, ਨਾ ਉੱਥੇ ਸੜਕਾਂ ਨੇ, ਨਾ ਲੋ ਗਰੀਬ ਲੋਕਾਂ ਨੂੰ ਦਵਾਈ ਮਿਲਦੀ ਆ, ਮਤਲਬ ਸਕੂਲਾਂ 'ਚ ਜਾਣ ਨੂੰ ਬੱਚਿਆਂ ਨੂੰ ਕੋਈ ਸਾਧਨ ਨਹੀਂ ਹੈ। ਦਿੱਲੀ 'ਚ ਜਿਵੇਂ ਉਹਦਾ ਜਨਾਜ਼ਾ ਨਿਕਲਿਆ ਕੇਜਰੀਵਾਲ ਦਾ, ਅਤੇ ਐਸ ਵਾਈ ਐਲ ਦੇ ਮੁੱਦੇ ਦੇ ਵਿੱਚ ਉਹ ਬੁਰੀ ਤਰ੍ਹਾਂ ਇੱਕ ਕਿਸਮ ਦਾ ਨਿਖੜ ਗਿਆ, ਅਲੱਗ ਥਲੱਗ ਪੈ ਗਿਆ। ਉਹਦੇ ਨਾਲ ਅਤੇ ਆ ਜਿਹੜਾ ਇੱਕ ਲੱਖ ਦਾ ਘਿਰਾਓ ਕਰਨ ਵਾਲੇ ਆਪ ਪਾਰਟੀ ਦੇ ਲੀਡਰਾਂ ਨੇ ਦਾਅਵੇ ਇੰਨੇ ਖੋਖਲੇ ਨਿਕਲੇ। ਇੱਕ ਲੱਖ ਦਾ ਦਾਅਵਾ ਕਰਨ ਵਾਲੇ ਕੇਵਲ ਤੇਰਾਂ ਬੰਦੇ ਹੀ ਬਾਦਲ ਸਾਹਿਬ ਦੀ ਕੋਠੀ ਤੱਕ ਜਾ ਸਕੇ, ਇੰਨੀ ਗਰਮੀ ਸਾਰ ਨਹੀਂ ਸਕਿਆ ਆਮ ਪਾਰਟੀ ਕਹਾਉਣ ਵਾਲੇ। ਅਤੇ ਇਹ ਸਾਰੀਆਂ ਗੱਲਾਂ ਨੇ ਹੁਣ ਆਪ ਪਾਰਟੀ ਦਾ ਫੂਕ ਕੱਢ ਤੇ ਉਹਦਾ ਕੋਈ ਚੈਲੰਜ ਨਹੀਂ ਰਹੀ।
ਫਿਰ ਮੁਕਾਬਲਾ ਕਿਹਦੇ ਨਾਲ?
ਮੁਕਾਬਲਾ ਕਾਂਗਰਸ ਨਾਲ, ਰਵਾਇਤੀ ਪਾਰਟੀਆਂ ਨਾਲ ਹੋਏਗਾ। ਔਰ ਔਰ ਕਾਂਗਰਸ ਨੂੰ ਜਿਹੜੀ ਪੰਜ ਰਾਜਾਂ ਦੀ ਚੋਣ ਦੇ ਵਿੱਚ ਹਾਰ ਆ, ਇਹ ਮੈਂ ਸਮਝਦਾ ਜਿਵੇਂ ਕਣਕ ਦੀ ਫਸਲ 'ਤੇ ਗੜੇਮਾਰੀ ਦਾ ਨੁਕਸਾਨ ਹੁੰਦਾ, ਉਹ ਹਾਲ ਕਾਂਗਰਸ ਦਾ ਹੋਇਆ। ਸੋ ਹੁਣ ਮੈਂ ਮਹਿਸੂਸ ਕਰਦਾ ਵੀ ਅੱਜ ਰਾਜਨੀਤਿਕ ਹਾਲਾਤਾਂ ਦੇ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਜਿਹੜੀ ਆ, ਉਹਦੇ ਲਈ ਆਉਣ ਵਾਲੀ ਜਿਹੜੀ ਸਤਾਰਾਂ ਦੀ ਚੋਣ ਆ, ਉਹਦੇ ਲਈ ਰਾਹ ਪੱਧਰਾ ਹੋ ਗਿਆ ਜਿੱਤ ਦਾ।
ਤੀਜੀ ਵਾਰ ਸਰਕਾਰ ਬਣੂ?
ਹਰ ਹਾਲਤ ਬਣੇਗੀ, ਕਿਉਂਕਿ ਕੁਦਰਤ ਨੇ ਵੀ ਹਾਲਾਤ ਐਸੇ ਬਣਾਤੇ ਤੇ ਇਹ ਪੰਜਾਬ ਦੀ ਖੁਸ਼ਕਿਸਮਤੀ ਸਮਝ ਲਓ, ਅਕਾਲੀਆਂ ਦੀ ਖੁਸ਼ਕਿਸਮਤੀ ਸਮਝ ਲਓ ਵੀ ਹਾਲਾਤ ਐਸੇ ਮੋੜਾ ਖਾ ਕੇ ਆ ਗਏ ਵੀ ਅਕਾਲੀ ਦਲ ਬੀਜੇਪੀ ਦੀ ਸਰਕਾਰ ਹੀ ਬਣੇਗੀ।
ਇਹ ਸਨ ਪਾਰਟੀ ਦੇ ਸੰਸਦ ਪ੍ਰੇਮ ਸਿੰਘ ਚੰਦੂਮਾਜਰਾ, ਜਿਸ ਤਰ੍ਹਾਂ ਦਾਅਵਾ ਕੀਤਾ ਹੈ ਕਿ ਯੂਪੀ ਦੇ ਵਿੱਚ ਜੋ ਹੈ ਪਾਰਟੀ ਚਾਲੀ ਤੋਂ ਜਿਹੜੀ ਹੈ ਪੰਤਾਲੀ ਸੀਟਾਂ ਦੇ ਉੱਤੇ ਚੋਣ ਲੜ ਸਕਦੀ ਹੈ ਔਰ ਪੰਜਾਬ ਦੇ ਵਿੱਚ ਇੱਕ ਵਾਰ ਫੇਰ ਤੋਂ ਅਕਾਲੀ ਦਲ ਦੀ ਸਰਕਾਰ ਬਣੇਗੀ। ਪਰ ਇਹ ਦੇਖਣਾ ਹੋਏਗਾ ਦੋ ਹਜ਼ਾਰ ਸਤਾਰਾਂ ਦੇ ਜਿਹੜੇ ਨਤੀਜੇ ਨੇ ਉਹ ਕਿਸ ਪਾਰਟੀ ਵੱਲ ਜਾਂਦੇ ਨੇ। ਕੈਮਰਾ ਰਜਿੰਦਰ ਸਿੰਘ ਦੇ ਨਾਲ ਸਰਬਜੀਤ ਸਿੰਘ, ABP Sanjha, ਮੋਹਾਲੀ।